ਜਿਉਂਦੇ ਰਹਿਣ ਵਾਸਤੇ ਮਨੁੱਖ ਨੂੰ ਸਿਰਫ ਭੋਜਨ ਦੀ ਲੋੜ ਨਹੀਂ, ਸਗੋਂ ਉਸਦੇ ਕੋਲ ਚੰਗਾ ਦਿਮਾਗ ਹੈ ਜਿਸ ਨੂੰ ਚੰਗੇ ਵਿਚਾਰਾਂ ਦੀ ਲੋੜ ਹੈ। ਬਿਲਕੁਲ ਜੀ, ਇਹ ਜੋ ਉਪਰੋਕਤ ਸ਼ਬਦ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਹਨ। ਬਹੁਤ ਸਾਰੀਆਂ ਵੀਡੀਓਜ਼, ਬਹੁਤ ਸਾਰੀਆਂ ਥਾਵਾਂ, ਸੈਮੀਨਾਰ ਤੇ ਜਦੋਂ ਮੈਂ ਜਾਂਦੀ ਹਾਂ ਤਾਂ ਇਹ ਜੋ ਲਾਈਨ ਆ ਉਹ ਜ਼ਰੂਰ ਬੋਲਦੀ ਹਾਂ। ਇਹਦਾ ਜੋ ਮਤਲਬ ਇਹ ਕਿ ਅੱਜ ਅਸੀਂ ਦੇਖਦੇ ਹਾਂ ਕਿ ਲੋਕਾਂ ਨੇ ਜ਼ਿੰਦਗੀ, ਜੀਵਨ ਸਿਰਫ ਇਹੀ ਸਮਝਿਆ ਹੈ ਕਿ ਅਸੀਂ ਵਧੀਆ ਰੋਟੀ ਕਮਾਉਣੀ ਹੈ, ਵਧੀਆ ਆਪਣਾ ਰਹਿਣ ਸਹਿਣ ਕਰਨਾ ਹੈ, ਪਰ ਇਹ ਨਹੀਂ ਸੋਚਦੇ ਕਿ ਸਾਡੇ ਕੋਲ ਇੱਕ ਦਿਮਾਗ ਹੈ ਜਿਸ ਨੂੰ ਅਸੀਂ ਹਮੇਸ਼ਾ ਮੋਟੀਵੇਟ, ਫਰੈਸ਼ ਰੱਖਣਾ ਹੈ। ਚੰਗੇ ਵਿਚਾਰ, ਚੰਗੇ ਲੋਕਾਂ ਦੀ ਜੋ ਸੰਗਤ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਨ੍ਹਾਂ ਦਾ ਖਾਸ ਕਰਕੇ ਬਹੁ ਗਿਣਤੀ ਸਮਾਜ ਲੋਕ ਬਹੁਤ ਜ਼ਿਆਦਾ ਸਤਿਕਾਰ ਕਰਦੇ ਨੇ, ਉਹਨਾਂ ਦੀਆਂ ਫੋਟੋਆਂ ਨੂੰ ਘਰਾਂ ਦੇ ਵਿੱਚ ਲਗਾਇਆ ਹੈ, ਆਪਣੇ ਗਲਾਂ ਦੇ ਵਿੱਚ ਫੋਟੋਆਂ ਨੂੰ ਰੱਖਦੇ ਨੇ, ਬਹੁਤ ਆਦਰ ਮਾਣ ਕਰਦੇ ਨੇ। ਵੈਲ ਐਜੂਕੇਟਡ ਇਹ ਜੋ ਸ਼ਖਸੀਅਤ ਜਿਨ੍ਹਾਂ ਨੇ ਸਾਡੇ ਪੂਰੇ ਹਿੰਦੁਸਤਾਨ ਦਾ ਜੋ ਸੰਵਿਧਾਨ ਆ ਉਹ ਲਿਖਿਆ, ਪਰ ਉਹਨਾਂ ਨੂੰ ਮੰਨਣ ਵਾਲੇ ਲੋਕ ਦੇਖੋ ਉਹਨਾਂ ਦੀਆਂ ਫੋਟੋਆਂ ਨੂੰ ਪੂਜਦੇ ਨੇ, ਬਹੁਤ ਆਦਰ ਸਤਿਕਾਰ ਕਰਦੇ ਨੇ, ਪਰ ਫੋਟੋ ਨੂੰ ਮੰਨਣ ਦਾ ਮਤਲਬ ਕਿ ਅਸੀਂ ਉਸ ਸ਼ਖਸੀਅਤ ਵਰਗੇ ਹੋਣਾ। ਤੇ ਸਾਡੇ ਬਹੁ ਗਿਣਤੀ ਸਮਾਜ ਦੇ ਜੋ ਬੱਚੇ ਆ ਵੱਧ ਤੋਂ ਵੱਧ ਜੋ 10th ਜਾਂ ਪਲੱਸ 2 ਤੱਕ ਹੀ ਸੀਮਿਤ ਰਹਿੰਦੇ ਨੇ। ਸਰਕਾਰੀ ਨੌਕਰੀਆਂ ਬਹੁਤ ਘੱਟ ਲੋਕ ਹੁੰਦੇ ਨੇ ਜੋ ਸਰਕਾਰੀ ਨੌਕਰੀ ਅਪਰੋਚ ਕਰਦੇ ਨੇ। ਸੋ ਇਸ ਵੀਡੀਓ ਦਾ ਮੇਨ ਮੋਟਿਵ ਇਹ ਹੈ, ਖਾਸ ਕਰਕੇ ਬਹੁ ਗਿਣਤੀ ਸਮਾਜ ਨੂੰ, ਕਿ ਹਮੇਸ਼ਾ ਜੇਕਰ ਤੁਸੀਂ ਉਹਨਾਂ ਦਾ ਇੰਨਾ ਆਦਰ ਮਾਣ ਸਤਿਕਾਰ ਕਰਦੇ ਹੋ ਤਾਂ ਉਹਨਾਂ ਵਰਗੀ ਬਣਨ ਦੀ ਜੋ ਕੋਸ਼ਿਸ਼ ਕਰੋ, ਕਿਉਂਕਿ ਉਹਨਾਂ ਨੇ ਆਪ ਜਦੋਂ ਉਹਨਾਂ ਦੇ ਜੀਵਨ ਨੂੰ ਪੜ੍ਹੀਏ ਤਾਂ ਪਤਾ ਲੱਗਦਾ ਕਿ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਨੇ ਆਪਣੀ ਜੋ ਜ਼ਿੰਦਗੀ ਬਤੀਤ ਕੀਤੀ, ਕਿੰਨਾ ਉਸ ਸਮੇਂ ਊਚ ਨੀਚ ਦਾ ਜੋ ਕਿ ਰੌਲਾ ਸੀ, ਉਹਨਾਂ ਨੇ ਨਫ਼ਰਤ ਦਾ ਉਹ ਸ਼ਿਕਾਰ ਹੋਏ। ਤਾਂ ਇਹ ਨਹੀਂ ਕਿ ਉਹ ਇਕੱਲੇ ਆਪ ਹੀ ਉਸ ਨਫ਼ਰਤ ਦੇ ਵਿੱਚੋਂ ਨਿਕਲੇ, ਉਹਨਾਂ ਨੇ ਆਪਣੇ ਸਮਾਜ ਪ੍ਰਤੀ ਸੋਚਿਆ ਕਿ ਜੇਕਰ ਜਿੰਨਾ ਮੁਸ਼ਕਲਾਂ ਦੇ ਵਿੱਚੋਂ ਮੈਂ ਨਿਕਲ ਰਿਹਾ ਹਾਂ, ਅਗਾਂਹ ਮੇਰਾ ਜੋ ਸਮਾਜ ਆ ਇਹਨਾਂ ਮੁਸ਼ਕਲਾਂ ਦੇ ਵਿੱਚ ਨਾ ਪਵੇ, ਮੇਰਾ ਜੋ ਸਮਾਜ ਆ ਉਹ ਰਾਜ ਕਰੇ। ਪਰ ਅਫਸੋਸ ਕਿ ਅੱਜ ਵੀ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜੋ ਸੁਪਨੇ ਆ ਉਹਨਾਂ ਤੇ ਪੂਰਾ ਨਹੀਂ ਹੋ ਪਾ ਰਹੇ, ਕਿਉਂਕਿ ਪਿੰਡਾਂ ਥਾਵਾਂ ਦੇ ਵਿੱਚ ਜਾ ਕੇ ਦੇਖੀਏ, ਖਾਸ ਕਰਕੇ ਬਹੁ ਗਿਣਤੀ ਸਮਾਜ ਤੇ ਹਜੇ ਤੱਕ ਉਹ ਅਨਪੜ੍ਹਤਾ ਦੇ ਵਿੱਚੋਂ ਵੀ ਨਹੀਂ ਨਿਕਲ ਸਕੀ। ਤੇ ਜਿਹੜਾ ਇਨਸਾਨ ਪੜ੍ਹਿਆ ਲਿਖਿਆ ਨਹੀਂ ਹੋਏਗਾ, ਜਿਹੜੇ ਬੱਚੇ ਪੜ੍ਹੇ ਲਿਖੇ ਨਹੀਂ ਹੈ, ਤਾਂ ਉਹ ਕਿਵੇਂ ਆਪਣੇ ਹੱਕਾਂ ਬਾਰੇ, ਆਪਣੇ ਜੀਵਨ ਬਾਰੇ ਅਵੇਅਰ ਹੋ ਸਕਦੇ ਆ? ਸੋ ਸਭ ਤੋਂ ਜ਼ਰੂਰੀ ਹੈ ਤੁਹਾਡੇ ਵਿੱਚ ਐਜੂਕੇਸ਼ਨ ਦਾ ਹੋਣਾ ਬਹੁਤ ਜ਼ਿਆਦਾ ਇੱਕ ਮਹੱਤਤਾ ਰੱਖਦਾ ਹੈ, ਕਿਉਂਕਿ ਜਿਹੜਾ ਬੰਦਾ ਪੜ੍ਹਿਆ ਲਿਖਿਆ ਹੋਵੇਗਾ ਤਾਂ ਉਹਨੂੰ ਪਤਾ ਹੋਵੇਗਾ ਕਿ ਕਿੱਥੇ ਮੇਰੇ ਨਾਲ ਨਿਆਂ ਹੋ ਰਿਹਾ ਹੈ ਤੇ ਕਿੱਥੇ ਅਨਿਆਂ ਹੋ ਰਿਹਾ ਹੈ। ਤੇ ਅਨਪੜ੍ਹ ਜਾਂ ਜਿੱਥੇ ਗਰੀਬੀ ਹੋਵੇਗੀ ਤਾਂ ਉਹਨਾਂ ਨੂੰ ਜੋ ਪੈਸੇ ਕੋਈ ਦੇਵੇਗਾ ਜਾਂ ਕੋਈ ਥੋੜ੍ਹੀਆਂ ਸਹੂਲਤਾਂ ਦੇਵੇਗਾ ਤਾਂ ਜੋ ਲੋਕ ਆ ਉੱਧਰ ਚਲੇ ਜਾਣਗੇ। ਸੋ ਸਹੂਲਤਾਂ ਨੂੰ ਛੱਡ ਕੇ ਐਜੂਕੇਸ਼ਨ ਵੱਲ ਜੋ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ।